ਲੰਘੇ ਕੁਝ ਦਿਨਾਂ ਤੋਂ ਨਿਹੰਗ ਸਿੰਘ ਬਾਰੇ ਬੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਔਰ ਇਹਨਾਂ ਗੱਲਾਂ ਦੇ ਵਿੱਚ ਜਿੱਥੇ ਨਿਹੰਗ ਸਿੰਘ ਕਿਸੇ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆਉਂਦੇ ਨੇ, ਉੱਥੇ ਹੀ ਸਵਾਲ ਖੜਾ ਹੁੰਦਾ ਹੈ ਕਿ ਕੀ ਨਿਹੰਗ ਸਿੰਘਾਂ ਨੂੰ ਹੁਣ ਇਹ ਲਾਇਸੈਂਸ ਮਿਲ ਗਿਆ ਕਿ ਉਹ ਕਿਸੇ ਉੱਤੇ ਵੀ ਤਲਵਾਰ ਚਲਾ ਦੇਣ, ਕਿਸੇ ਉੱਤੇ ਵੀ ਤਲਵਾਰ ਦਾ ਵਾਰ ਕਰ ਦੇਣ? ਇਹ ਇੱਕ ਨੈਰੇਟਿਵ ਜ਼ਰੂਰ ਹੈਗਾ। ਹੁਣ ਹੋ ਸਕਦਾ ਹੈ ਕਿ ਜਿਹੜੀ ਹਾਲ ਹੀ ਦੇ ਵਿੱਚ ਘਟਨਾ ਬਟਾਲੇ ਵਿੱਚ ਵਾਪਰੀ ਹੈ, ਉੱਥੇ ਵਿਵਾਦ ਕੋਈ ਖਾਸਾ ਵੱਧ ਗਿਆ ਹੋਵੇ, ਜਿਹਨੂੰ ਹੁਣ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਦਰਅਸਲ ਇਹ ਖਬਰ ਕਾਫੀ ਪ੍ਰਚਲਿਤ ਹੈ, ਕਾਫੀ ਦੇਰ ਤੋਂ ਚੱਲ ਰਹੀ ਹੈ ਕਿ ਬਟਾਲਾ ਮੱਸਿਆ ਦੇ ਮੇਲੇ ਗਿਆ ਇੱਕ ਨੌਜਵਾਨ, ਜਿਸ ਦਾ ਨਾਮ ਨਿਸ਼ਾਨਵੀਰ ਸਿੰਘ ਹੈ, ਮੌੜ ਪਿੰਡ ਦਾ ਰਹਿਣ ਵਾਲਾ ਹੈ, ਉਸ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਇੱਕ ਨਿਹੰਗ ਸਿੰਘ ਵੱਲੋਂ। ਦਰਅਸਲ ਕਿਹਾ ਜਾ ਰਿਹਾ ਹੈ ਕਿ ਇਸ ਮੁੰਡੇ ਦਾ ਨਿਹੰਗ ਸਿੰਘ ਦੇ ਨਾਲ ਕੋਈ ਰੌਲਾ ਪੈ ਗਿਆ, ਕੋਈ ਬਹਿਸ ਬਸਈਆ ਹੋ ਗਿਆ। ਉਸ ਦੌਰਾਨ ਨਿਹੰਗ ਸਿੰਘ ਨੇ ਆਪਣੀ ਤਲਵਾਰ ਕੱਢ ਦਿੱਤੀ ਔਰ ਬੜੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ, ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਬਟਾਲੇ ਦੇ ਹਸਪਤਾਲ ਦੇ ਵਿੱਚ ਇਸ ਨੂੰ ਦਾਖਲ ਕਰਵਾਇਆ ਗਿਆ। ਫੌਰੀ ਤੌਰ ਤੇ ਪੁਲਿਸ ਜਿਹੜੀ ਹੈ ਉਹ ਥਾਣਾ ਖਿਲਚੀਆਂ ਦੇ ਉੱਥੇ ਪਹੁੰਚਦੀ ਹੈ। ਉੱਥੇ ਪਹੁੰਚ ਕੇ ਸਾਰਾ ਮਾਮਲਾ ਤਫਤੀਸ਼ ਅਧੀਨ ਲਿਆਇਆ ਜਾਂਦਾ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਉੱਥੇ ਮੌਜੂਦ ਲੋਕ ਜਿਹੜੇ ਨੇ ਉਹ ਸਹਿਮੇ ਹੋਏ ਨੇ। ਹੁਣ ਸਵਾਲ ਇਹ ਹੈ, ਜੇ ਤਾਂ ਸਿਰਫ ਬਹਿਸ ਹੈ, ਜੇ ਸਿਰਫ ਜ਼ੁਬਾਨੀ ਬਹਿਸ ਹੈ, ਕਹਾ ਸੁਣੀ ਹੈ, ਤਾਂ ਇਹਦੇ ਉੱਤੇ ਤਲਵਾਰ ਕੱਢਣ ਦਾ ਕੀ ਮਤਲਬ? ਸ਼ਸਤਰ ਗੁਰੂ ਨੇ ਦਿੱਤੇ ਨੇ ਤਾਂ ਸ਼ਸਤਰ ਜਿਹੜੀ ਚਲਾਉਣ ਦੀ ਵਿਧੀ ਵੀ ਦੱਸੀ ਗਈ ਹੈ। ਸ਼ਸਤਰਾਂ ਨੂੰ ਕਿਸ ਤਰ੍ਹਾਂ ਰੱਖਣਾ ਹੈ, ਸ਼ਸਤਰਾਂ ਨੂੰ ਕਦੋਂ ਚਲਾਉਣਾ ਹੈ, ਕਦੋਂ ਸ਼ਸਤਰ ਚਲਾਉਣ ਦੀ ਲੋੜ ਹੁੰਦੀ ਹੈ, ਉਹ ਗੁਰੂ ਸਾਹਿਬ ਨੇ ਸਹੀ ਤਰੀਕੇ ਦੇ ਨਾਲ ਦੱਸਿਆ ਔਰ ਉਹਦੀ ਸਿੱਖਿਆ ਹੋਣੀ ਲਾਜ਼ਮੀ ਹੈ। ਵਾਰ-ਵਾਰ ਜਦੋਂ ਕਿਹਾ ਜਾਂਦਾ ਹੈ ਕਿ ਸਿੰਘ ਸ਼ਸਤਰ ਵਿੱਦਿਆ ਲੈਣ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਤਲਵਾਰ ਕਿਵੇਂ ਚਲਾਉਣੀ ਹੈ, ਸਿਰਫ ਇਹੀ ਸਿੱਖਣਾ ਹੈ। ਇਸ ਦੇ ਨਾਲ ਨਾਲ ਇਹ ਵੀ ਸਿੱਖਣਾ ਹੈ ਕਿ ਤਲਵਾਰ ਚਲਾਉਣ ਦਾ ਅਸਲ ਸਮਾਂ ਕਿਹੜਾ ਹੈ। ਇਹ ਜਿਹੜੇ ਸ਼ਸਤਰ ਗੁਰੂ ਸਾਹਿਬ ਨੇ ਸਿੰਘ ਨੂੰ ਦਿੱਤੇ ਨੇ, ਉਹ ਸ਼ਸਤਰ ਕਦੋਂ ਕੰਮ ਆਉਣੇ ਨੇ, ਇਹਦੇ ਬਾਰੇ ਗਿਆਨ ਹਾਸਲ ਕਰਨਾ, ਉਹ ਵੀ ਸ਼ਸਤਰ ਵਿੱਦਿਆ ਦਾ ਓਨਾ ਹੀ ਮਹੱਤਵਪੂਰਨ ਹਿੱਸਾ ਆ ਜਿੰਨਾ ਸ਼ਸਤਰ ਚਲਾਉਣਾ ਸਿੱਖਣਾ। ਹੁਣ ਇਹੋ ਜਿਹੀਆਂ ਗਤੀਵਿਧੀਆਂ ਆਏ ਦਿਨ ਸਾਹਮਣੇ ਆਉਂਦੀਆਂ, ਕਿਸੇ ਵੀ ਵਿਅਕਤੀ ਨੂੰ ਰਾਹ 'ਚ ਘੇਰ ਘੇਰ ਕੇ ਉਹਦੇ ਉੱਤੇ ਤਲਵਾਰਾਂ ਚਲਾ ਦਿੱਤੀਆਂ ਜਾਂਦੀਆਂ। ਹਾਲਾਂਕਿ ਪਹਿਲਾਂ ਜਿਹੜੀ ਵਾਰਦਾਤ ਲੁਧਿਆਣੇ 'ਚ ਵਾਪਰੀ ਸੀ, ਉਹਦੇ ਉੱਤੇ ਵਿਚਾਰ ਕੀਤਾ ਜਾ ਸਕਦਾ, ਕਿਉਂਕਿ ਉਹ ਵਿਅਕਤੀ ਜਿਹੜਾ ਸ਼ਿਵ ਸੈਨਾ ਦਾ ਸੀ, ਉਹ ਪਹਿਲਾਂ ਬੜੇ ਗਲਤ ਤਰੀਕੇ ਦੇ ਨਾਲ ਬਿਆਨ ਦਿੰਦਾ ਰਿਹਾ। ਹਾਲਾਂਕਿ ਉਹ ਇੱਕ ਸੈਪਰੇਟ ਇਸ਼ੂ ਹੈ, ਪਰ ਜੇ ਹੁਣ ਦੀ ਗੱਲ ਕਰੀਏ ਤਾਂ ਨਿਸ਼ਾਨਵੀਰ ਸਿੰਘ ਨਾਂ ਦੇ ਇਸ ਨੌਜਵਾਨ ਨੇ ਬਹਿਸ ਕੀਤੀ ਸੀ, ਵੱਧ ਤੋਂ ਵੱਧ ਗਾਲ ਕੱਢ ਦਿੱਤੀ ਹੋਵੇਗੀ, ਪਰ ਗੁਰੂ ਕਾ ਖਾਲਸਾ ਤਾਂ ਇੰਨਾ ਨਿਮਰ ਵੀ ਹੈ ਨਾਲ ਦੀ ਨਾਲ ਕਿ ਉਹ ਇਹੋ ਜਿਹੀ ਗਤੀਵਿਧੀਆਂ ਦੇ ਉੱਤੇ ਬੜੇ ਸਹਿਜ ਤਰੀਕੇ ਦੇ ਨਾਲ ਸਮਝਾ ਸਕਦਾ ਆ ਕਿਸੇ ਨੂੰ। ਇਹੋ ਜਿਹੀ ਸਥਿਤੀ ਦੇ ਵਿੱਚ ਬਗੈਰ ਸਮਝਾਏ ਸਿੱਧਾ ਝਟਕਣ ਨੂੰ ਜਾਣਾ, ਇਹ ਕਿਸ ਤਰ੍ਹਾਂ ਦੀ ਗੁਰਮਰਿਆਦਾ ਹੈਗੀ ਹੈ? ਇਹ ਕਿਸ ਤਰ੍ਹਾਂ ਦਾ ਰੂਲ ਰੈਗੂਲੇਸ਼ਨ ਹੈਗਾ ਨਿਹੰਗ ਸਿੰਘਾਂ ਦਾ। ਇਹ ਆਏ ਦਿਨ ਇਦਾਂ ਦੀਆਂ ਗਤੀਵਿਧੀਆਂ ਜ਼ਰੂਰ ਵੱਧ ਰਹੀਆਂ ਨੇ। ਹੋ ਸਕਦਾ ਹੈ ਕਿ ਨਿਹੰਗ ਬਾਣੇ ਦੇ ਵਿੱਚ ਆ ਕੇ ਤੇ ਸਿੱਖ ਧਰਮ ਨੂੰ, ਸਿੱਖ ਸੱਭਿਆਚਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਵੇ, ਪਰ ਇਦਾਂ ਦੀਆਂ ਗਤੀਵਿਧੀਆਂ ਆਏ ਦਿਨ ਵੱਧਦੀਆਂ ਜਾ ਰਹੀਆਂ। ਹਾਲਾਤ ਜਿਹੜੇ ਨੇ ਉਹ ਤੀਬਰ ਨੇ। ਬਟਾਲੇ ਦੇ ਵਿੱਚ ਕਹਿਰ ਦਾ ਮਾਹੌਲ ਹੈ। ਆਸ-ਪਾਸ ਲੋਕ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਦੇ ਵਿੱਚ ਸਹਿਮ ਫੈਲਿਆ ਹੋਇਆ ਹੈ। ਜ਼ਾਹਿਰਤਨ ਸਹਿਮ ਫੈਲੇਗਾ ਜਦੋਂ ਇਦਾਂ ਦੀਆਂ ਗਤੀਵਿਧੀਆਂ, ਇਦਾਂ ਦੀਆਂ ਵਾਰਦਾਤਾਂ ਨਸ਼ਰ ਹੋਣਗੀਆਂ ਤੇ ਪੂਰੇ ਦੇਸ਼ ਦੇ ਵਿੱਚ ਕੀ, ਪੂਰੀ ਦੁਨੀਆ ਦੇ ਵਿੱਚ ਵੀ ਇਹ ਗੱਲ ਫੈਲੇਗੀ ਕਿ ਨਿਹੰਗ ਸਿੰਘ ਤਾਂ ਸ਼ਰੇਆਮ ਕਿਸੇ ਦਾ ਕਤਲ ਕਰ ਦਿੰਦੇ ਨੇ। ਨਿਹੰਗ ਸਿੰਘ ਦੇ ਨਾਂ ਦੇ ਉੱਤੇ ਗੁੰਡਾਗਰਦੀ ਕਿਉਂ ਕੀਤੀ ਜਾ ਰਹੀ ਹੈ, ਸਵਾਲ ਇਹ ਖੜਦਾ ਪਿਆ। ਔਰ ਕੌਣ ਕਰਦਾ ਪਿਆ? ਕੀ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ? ਕਿਉਂਕਿ ਬੜੇ ਸੂਝਵਾਨ ਨਿਹੰਗ ਸਿੰਘ ਇਦਾਂ ਦੇ ਨੇ ਜਿਹੜੇ ਜਾਣਦੇ ਨੇ ਕਿ ਕਦੋਂ ਸ਼ਸਤਰਾਂ ਦਾ ਇਸਤੇਮਾਲ ਕਰਨਾ ਹੈ, ਕਦੋਂ ਉਹਨਾਂ ਦੇ ਇਸਤੇਮਾਲ ਕਰਨ ਦੀ ਲੋੜ ਹੁੰਦੀ ਹੈ। ਜਦੋਂ ਸ਼ਸਤਰ ਦੀ ਗੱਲ ਆਉਂਦੀ ਹੈ ਤਾਂ ਸ਼ਸਤਰ ਨੂੰ ਚੱਕ ਕੇ ਮੱਥੇ ਨਾਲ ਲਾਇਆ ਜਾਂਦਾ, ਇਸ ਵਾਸਤੇ ਕਿਉਂਕਿ ਇਹ ਸ਼ਸਤਰ ਆਪਣੇ ਆਪ ਦੇ ਵਿੱਚ ਇੱਕ ਤਬਾਹੀ ਦਾ ਪ੍ਰਤੀਕ ਹੈ, ਜਿਹੜਾ ਐਡੀ ਵੱਡੀ ਤਬਾਹੀ ਲੈ ਕੇ ਆਉਂਦਾ ਜਿਸ ਨੂੰ ਸਾਂਭਣਾ ਔਖਾ ਹੋ ਸਕਦਾ। ਇਸ ਵਾਸਤੇ ਨਮਸਕਾਰ ਕੀਤਾ ਜਾਂਦਾ ਕਿ ਉਹ ਇੰਨੀ ਵੱਡੀ ਪਾਵਰ ਹੋਲਡ ਕਰਦਾ। ਪਰ ਉਸੇ ਸ਼ਸਤਰ ਦੇ ਨਾਲ ਇਸ ਹੱਦ ਤੱਕ ਦੀ ਘਿਨਾਉਣੀ ਵਾਰਦਾਤ ਨੂੰ ਅੰਜਾਮ ਦੇਣਾ, ਇਹ ਐਂ ਪ੍ਰਤੀਤ ਹੁੰਦਾ ਜਿਵੇਂ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਸਿੱਖ ਸਮਾਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਵੇ। ਹੁਣ ਦੂਜੇ ਪਾਸੇ ਹੋ ਸਕਦਾ ਹੈ ਕਿ ਉੱਥੇ ਇਹੋ ਜਿਹੀ ਸਥਿਤੀ ਬਣ ਗਈ ਹੋਵੇ ਜਾਂ ਇਸ ਨੌਜਵਾਨ ਨੇ ਕੁਝ ਇਹੋ ਜਿਹਾ ਕਰ ਦਿੱਤਾ ਹੋਵੇ ਕਿ ਉੱਥੇ ਜੇ ਉਸ ਨਿਹੰਗ ਸਿੰਘ ਨੇ ਸਹੀ ਕੀਤਾ ਤਾਂ ਉਹਦੇ ਵਾਸਤੇ ਇਹ ਜ਼ਰੂਰੀ ਹੋ ਗਿਆ ਹੋਵੇ ਕਿ ਸ਼ਸਤਰ ਚੁੱਕਿਆ ਜਾਵੇ। ਪਰ ਇਸ ਦੇ ਬਾਵਜੂਦ ਜਿਵੇਂ ਗੱਲਾਂ ਸਾਹਮਣੇ ਆ ਰਹੀਆਂ, ਲੋਕ ਦੱਸ ਰਹੇ ਨੇ ਮਾਮੂਲੀ ਬਹਿਸ ਦੇ ਚੱਲਦੇ ਸ਼ਸਤਰ ਚੁੱਕ ਲਿਆ ਗਿਆ। ਹੈਰਾਨੀ ਦੀ ਗੱਲ ਹੈ ਕਿ ਮਾਮੂਲੀ ਬਹਿਸ ਦੇ ਚੱਲਦੇ ਸ਼ਸਤਰ ਕਿਵੇਂ ਚੁੱਕ ਲਿਆ ਗਿਆ, ਕਿਵੇਂ ਨਿਹੰਗ ਸਿੰਘ ਜਿਹੜੀ ਗੁਰੂ ਦੀ ਫੌਜ ਹੈ ਉਹਦੇ ਅੰਦਰੋਂ ਸਹਿਜਤਾ ਮੁੱਕਦੀ ਜਾ ਰਹੀ ਹੈ, ਉਹਦੇ ਅੰਦਰੋਂ ਠਹਿਰਾਅ ਮੁੱਕਦਾ ਜਾ ਰਿਹਾ ਹੈ ਔਰ ਮਾਮੂਲੀ ਗੱਲਾਂ ਦੇ ਉੱਤੇ ਸ਼ਰੇਆਮ ਸ਼ਸਤਰ ਚੱਕ ਲਏ ਜਾਂਦੇ ਨੇ। ਹੁਣ ਇਹ ਨਿਹੰਗ ਸਿੰਘ ਦਾ ਕਾਰਾ ਹੈ ਜਾਂ ਫਿਰ ਨਿਹੰਗ ਸਿੰਘ ਦੇ ਬਾਣੇ 'ਚ ਕਿਸੇ ਸ਼ਰਾਰਤੀ ਅਨਸਰ ਦਾ ਕਾਰਾ, ਇਹ ਤਾਂ ਘੋਖਣ ਦੀ ਗੱਲ ਹੈ। ਔਰ ਪੁਲਿਸ ਵੀ ਜਿਹੜੀ ਇਸ ਮਾਮਲੇ ਦੇ ਵਿੱਚ ਆ ਪਹੁੰਚੀ ਹੈ। ਖਿਲਚੀਆਂ ਦੀ ਪੁਲਿਸ ਜਿਹੜੀ ਹੈ ਉਹ ਇਸ ਮਾਮਲੇ ਦੇ ਉੱਤੇ ਫੌਰੀ ਤੌਰ ਤੇ ਪਹੁੰਚਦੀ ਹੈ ਔਰ ਇਸ ਮਾਮਲੇ ਨੂੰ ਜਾਂਚ ਅਧੀਨ ਲੈ ਲਿਆ ਜਾਂਦਾ। ਲੋਕਾਂ ਦੇ ਕੀ ਬਿਆਨ ਨੇ, ਆਓ ਉਹ ਵੀ ਸੁਣ ਲੈਂਦੇ ਹਾਂ।
ਘਰੇ ਉਸ ਟਾਈਮ ਉਹ ਮੌਕੇ ਤੇ ਨਹੀਂ ਸੀ ਉੱਥੇ। ਇਹ ਪਿੰਡ ਦੇ ਵਿੱਚ ਰੌਲਾ ਪਿਆ ਵਾ ਤੇ ਚਾਹ ਮੰਗਣ ਕਿਤੇ ਗਿਆ ਕਹਿੰਦੇ, ਤੇ ਚਾਹ ਉਹਨੇ ਆਖਿਆ ਵਾ ਇਹ ਨਹੀਂ ਬਣੀ, ਤੇ ਇਹਨੇ ਕੁਛ ਟਾਈਮ ਬਹਿ ਗਿਆ ਵਾ, ਬਿਠਾਤਾ ਇਹਨੂੰ। ਫਿਰ ਉਹਨੇ ਆਖਿਆ ਵਾ ਚਾਹ ਬਣੀ ਹੈ ਬਾਬਾ ਜੀ, ਤੇ ਉਦੋਂ ਧੱਕੇ ਧੁੱਕੇ ਦੇ ਤੇ ਆਹ ਵਾਰਦਾਤ ਉਹਨੇ ਕਰ ਦਿੱਤੀ ਮੁੜ ਕੇ।
ਕੀ ਕਾਰਨ ਕੀ ਹੈ ਸਾਰਾ ਇਸ ਚੀਜ਼ ਦਾ, ਜਿਹੜਾ ਪਿਛਲੇ ਕੀ ਤੱਥ ਕਿਹੜੇ ਸਾਹਮਣੇ ਆ ਰਹੇ ਨੇ ਕਿ ਧੱਕੇ ਮਾਰਨ ਦਾ ਕਾਰਨ ਕੋਈ ਪਿਛਲੀ ਰੰਜਿਸ਼ ਹੈ?
ਨਾ, ਕੋਈ ਨਹੀਂ ਰੰਜਿਸ਼, ਕੋਈ ਨਹੀਂ।
ਸੁਣਨ ਦੇ ਵਿੱਚ ਆ ਰਿਹਾ ਕਿ ਨਿਹੰਗ ਸਿੰਘ ਨੇ ਉਹ ਵੀ ਆਪਣਾ ਬਾਣੇ ਦੇ ਵਿੱਚ ਨੇ।
ਬਾਣੇ ਹੀ ਆ ਜੀ।
ਅੰਮ੍ਰਿਤ ਛਕਿਆ ਹੋਇਆ?
ਹਾਂਜੀ, ਅੰਮ੍ਰਿਤ ਛਕਿਆ, ਗੁਰਦੁਆਰੇ ਦਾ ਪਾਠ ਕਰਦਾ ਵਾ ਉੱਥੇ। ਤੇ ਦੂਜੀ ਗੱਲ ਇਹ ਵਾ ਵੀ ਛੋਟੀ ਬਰਾਦਰੀ ਦਾ ਵੀ ਬਹੁਤ ਮਤਲਬ ਰੱਖਦਾ ਵਾ, ਬੁਰਾ ਮਨਾਉਂਦਾ ਵਾ।
ਦੂਸਰੀ ਕਿਹੜੀ, ਨਿਹੰਗ ਸਿੰਘ ਕਿਹੜੀ ਬਰਾਦਰੀ ਤੋਂ ਬਿਲੋਂਗ ਕਰਦੇ ਨੇ?
ਜ਼ਿਮੀਂਦਾਰ ਜੀ।
ਕੀ ਕਾਰਨ ਕੀ ਹੈ ਸਾਰਾ ਜਿਹੜਾ ਜਾਤੀਵਾਦੀ ਨੂੰ ਲੈ ਕੇ ਸਾਰਾ ਆ ਰਿਹਾ ਲੜਾਈ ਝਗੜੇ ਦਾ ਕਾਰਨ?
ਇਹ ਵੇਖੋ ਜੀ, ਉਹ ਹੁਣ ਉਹਨੂੰ ਅਸੀਂ ਤੇ ਇਹ ਜਿਹਾ ਰੱਖਦੇ ਨਹੀਂ ਮਨ ਦੇ ਵਿੱਚ, ਇਹ ਤਾਂ ਉਹਦੀ ਸੋਚ ਹੈ ਨਾ। ਜੇ ਸਾਡੇ ਮਜ਼੍ਹਬੀ ਸਿੰਘਾਂ ਦੇ ਗੁਰਦੁਆਰੇ ਕਿਤੇ ਪਾਠ ਰੱਖਿਆ ਜਾਵੇ, ਸੱਦਿਆ ਜਾਵੇ, ਪਾਠੀ ਸੱਦ ਲੈਂਦੇ ਆ, ਉਹ ਕਿਤੇ ਪਾਣੀ ਦਾ ਘੁੱਟ ਨਹੀਂ ਪੀਂਦਾ ਤੇ ਲੋਕਾਂ ਨੇ ਆਖਿਆ ਵੀ ਇਹਨੂੰ ਫਿਰ ਰੱਖਦੇ ਕਿਉਂ ਜੇ ਪਾਣੀ ਦਾ ਘੁੱਟ ਨਹੀਂ ਪੀਂਦਾ, ਇੰਨੀ ਰੱਖਦਾ ਆਪਣੇ ਮਨ 'ਚ ਕੌੜ।
ਕੀ ਹੋਣਾ ਚਾਹੀਦਾ ਤੁਹਾਡੇ ਸਾਹਮਣੇ ਹੁਣ?
ਇਹ ਇਨਸਾਫ ਚਾਹੀਦਾ, ਗਰੀਬ ਬੰਦਾ ਆ, ਬਰਸਾਤ ਦੇ ਵਿੱਚ ਘਰ ਘਰ ਟੁੱਟ ਡਿੱਗ ਪਿਆ ਵਾ। ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਸਾਰਾ ਕੁਛ ਕਾਨਿਆਂ ਦੀ ਛੱਤ ਸੀ, ਸਾਰਾ ਕੁਛ ਡਿੱਗ ਪਿਆ, ਕਿਸੇ ਦੇ ਘਰ ਬੈਠੇ ਆ ਇਹ। ਤੇ ਦੂਜੀ ਰਹੀ ਗੱਲ ਇਹ ਵੀ ਆਹ ਉਲਟੀਆਂ ਸੱਟਾਂ ਲੱਗ ਗਈਆਂ ਇਹਦੇ, ਤੇ ਅਸੀਂ ਗਰਾਹੀ ਡੇ ਕਰਨ, ਅਸੀਂ ਤੇ ਭਲਾ ਕਰਨ ਡੇ ਆ ਵੀ ਚਲੋ ਸਾਰਾ ਪਿੰਡ ਸਹਿਯੋਗ ਦੇਣ ਡਿਆ ਮਹਾਰਾਜ।
ਸਾਡੇ ਬੇਟੇ ਨਾਲ ਜੀ ਉਹ ਚਾਹ ਮੰਗਣ ਗਿਆ ਵਾ।
ਕਿੱਥੋਂ ਜੀ?
ਇੱਥੋਂ ਬਾਬੇ ਕੋ ਪੁਲ ਤੋਂ, ਪਿੰਡ ਵਾਲੇ ਤੋਂ।
ਕੀ ਗੱਲ ਹੋਈ? ਚਾਹ ਮੰਗਣ ਗਿਆ, ਕੀ ਗੱਲ ਹੋਈ?
ਤਾਂ ਆਂਦੇ ਹਨ ਮੈਂ ਤੁਹਾਨੂੰ ਚਾਹ ਵੀ ਗਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ। ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰਨ।
ਕੀ ਨਾਂ ਹੈ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਚਾਹ ਲੈਣ ਦੇ ਗਿਆ ਦੇ ਮਾਮਲੇ ਦੇ ਵਿੱਚ ਕਿਰਪਾਨਾਂ ਮਾਰ ਦਿੱਤੀਆਂ?
ਹਾਂਜੀ।
ਕਿੱਥੋਂ ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਆ, ਪਿੰਡ ਵਾਲੇ ਪੁਲ ਤੇ।
ਕੋਈ ਪੁਰਾਣੀ ਲਾਗ ਡਾਟ ਸੀਗੀ?
ਨਹੀਂ, ਪੁਰਾਣੀ ਲਾਗ ਡਾਟ ਸਾਡੇ ਨਾਲ ਕੋਈ ਨਹੀਂ ਉਹਦੀ, ਅਸੀਂ ਤੇ ਸਗੋਂ ਉਹਨੂੰ ਬਚਾਉਂਦੇ ਰਹੇ ਹਾਂ।
ਕੀ ਕਾਰਨ ਕੀ ਹੈ ਸਾਰਾ? ਕੋਈ ਲੜਾਈ ਦੇ ਜਿਹੜੇ ਤੱਥ ਜਿਹੜੇ ਮੁੱਢਲੇ ਜਿਹੜੇ ਕਿਹੜੇ ਸਾਹਮਣੇ ਆ ਰਹੇ ਨੇ?
ਉਹ ਜੀ ਉਹ ਵਿਗੜਿਆ ਵਾ, ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮੁਲਾਹਜ਼ਾ ਕਰਾ ਲਓਗੇ, ਨਾ ਨਿਕਲੇ ਤੇ ਆਖਿਓ ਸਮੈਕ।
ਪਿੰਡ ਦੇ ਵਿੱਚ ਉਸ ਦਾ ਆਚਰਣ ਕਿਵੇਂ ਦਾ, ਰਹਿਣਾ ਸਹਿਣਾ ਕਿਵੇਂ ਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਕਿਸੇ ਨਾਲ ਉਹਦਾ ਕੂਣ ਬੋਲਣ ਨਹੀਂ, ਪਿੰਡ ਕਿ ਨਹੀਂ ਉਹਨੂੰ ਕੋਈ ਕਮਾਉਂਦਾ, ਸੜਿਆ ਵਾ।
ਕਿੰਨੀ ਕੁ ਸੱਟ ਲੱਗੀ ਬੱਚੇ ਦੇ?
ਬੱਚੇ ਦੇ ਤੇ ਸੱਟਾਂ ਆਹ ਅੰਗ ਵੱਡੇ ਸਾਰੇ, ਆਹ ਚੱਪਣੀ ਗੋਡੇ ਦੀ ਜਿਹੜੀ ਇਹ ਕਾਈ ਵੱਡੀ ਆ, ਇਹ ਵੀ ਡਾਈ ਆ।
ਕਿੱਥੇ ਤੁਹਾਡਾ ਲੜਕਾ ਹੁਣ ਇਸ ਟਾਈਮ ਕਿੱਥੇ ਹੈ?
ਇਹ ਬਾਬਾ ਕਾਲੇ।
ਇਲਾਜ ਚੱਲ ਰਿਹਾ?
ਇਲਾਜ ਕੁਛ ਨਹੀਂ ਚੱਲ ਚੁੱਲ ਉਹ ਜਾ ਨਹੀਂ ਰਿਹਾ, ਐਵੇਂ ਪੱਟੀਆਂ ਪੁੱਟੀਆਂ ਹੀ ਉਹਨਾਂ ਨੇ ਉਦਾਂ ਹੀ ਵਲੇਟੀਆਂ ਵਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਸਭ ਮਾਇਆ ਹੀ ਚਾਹੁੰਦੇ ਆ।
ਕੀ ਕਾਰਨ ਕੀ ਹੈ? ਕਿੰਨਾ ਟਾਈਮ ਹੋ ਚੁੱਕਾ ਕਿ ਹੁਣ ਤੱਕ ਜਿਹੜਾ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਅੱਜ ਤੀਸਰਾ ਚੌਥਾ ਦਿਨ ਆ।
ਪੁਲਿਸ ਵੱਲੋਂ ਕੋਈ ਰਿਜ਼ਲਟ ਨਹੀਂ ਆਇਆ?
ਨਹੀਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਚਾਹੀਦਾ।
ਜਿਆਦਾ ਆਹ ਘਟਨਾ ਜਿਹੜੀ ਕੀਤੀ ਹੈ ਇਹਨੇ, ਬਹੁਤ ਮਾੜੀ ਕੀਤੀ ਹੈ। ਇਹਦੇ ਵਿੱਚ ਮੈਨੂੰ ਇਨਸਾਫ ਚਾਹੀਦਾ ਵਾ। ਕੋਈ ਪੁਲਿਸ ਨਹੀਂ ਮੇਰੀ ਸੁਣਦੀ, ਨਾ ਕੋਈ ਡਾਕਟਰ ਹੱਥ ਪਾਉਂਦਾ। ਮੇਰੇ ਮਗਰ ਮੇਰੇ ਪਿੰਡ ਦੇ ਆ, ਇਹ ਵਿਚਾਰੇ ਮੇਰੀ ਮਦਦ ਕਰਨ ਦਾ ਗਰਾਈ ਕਰਕੇ। ਮੈਨੂੰ ਅੰਨੀ ਨੂੰ ਦੀਂਹਦਾ ਵੀ ਕੁਛ ਨਹੀਂ। ਬੀਬੀਆਂ ਵਿਚਾਰੀਆਂ ਮੇਰੇ ਨਾਲ ਤੁਰਦੀਆਂ ਤੇ ਫਿਰ ਮੈਂ ਤੁਰਦੀ ਹਾਂ।
ਕਿੰਨੀ ਕੁ ਸੱਟ ਲੱਗੀ ਤੁਹਾਡੇ ਬੇਟੇ ਤੇ?
ਬਹੁਤ ਜ਼ਿਆਦਾ, ਸਾਡੇ ਗੋਡਿਆਂ ਤੇ ਵੱਢ ਦਿੱਤਾ। ਆਹ ਚੀਜ਼ ਦੇ ਸਾਰੇ ਚੀਰੇ ਪਾਏ ਆ, ਹੱਥ ਦੋ ਥਾਈਂ ਕੀਤਾ ਆ, ਦੋਵਾਂ ਪਾਸੇ ਮੋਢੇ ਵੱਢੇ ਆ।
ਕਿਹੜੇ ਹਥਿਆਰ ਨਾਲ ਵੱਢਿਆ?
ਤਲਵਾਰ ਹੀ ਉਹਦੇ ਕੋਲ ਆਪ ਪਾਉਂਦੇ ਨਹੀਂ ਵੱਡੀ ਤਲਵਾਰ, ਕਿਰਪਾਨ ਵੱਡੀ ਪਾਉਂਦੇ ਜਿਹੜੇ ਬਾਬੇ, ਉਹ ਹੀ ਉਹ ਕੱਢ ਕੇ ਮਾਰੀ ਆ। ਚਾਹ ਤੋਂ ਹੀ ਵੀ ਚਾਹ ਕਿਉਂ ਮੰਗੀ ਆਣ ਕੇ, ਤੂੰ ਗਰਾਹੀ ਦੇਣਾ, ਇੰਨੀ ਗੱਲ ਕਹੀ ਇਹਨੇ ਵੀ ਚਾਹ ਨਹੀਂ ਮੈਂ ਦੇਣੀ ਤੇ ਤੈਨੂੰ ਗਰਾਹੀ ਦੇਣਾ ਤੂੰ ਇੱਥੇ।
ਚਾਹ ਗੁਰਦੁਆਰਾ ਸਾਹਿਬ ਚ ਲੈਣ ਗਏ?
ਹਾਂਜੀ, ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬਣਿਆ ਵਾ ਬਹੁਤ ਚਿਰ ਦਾ। ਮੱਸਿਆ ਦਾ ਲੰਗਰ ਚੱਲਣ ਡਿਆ। ਪਹਿਲਾਂ ਸਾਡੇ ਪਰਿਵਾਰ ਨੇ ਬਣਵਾਇਆ ਸੀ ਨਾਲ ਹੋ ਕੇ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਕੱਢ ਦਿੱਤਾ ਗਿਆ ਵੀ ਮਰ ਗਏ ਸਾਡੇ ਬੰਦੇ ਵਿੱਚੋਂ, ਇਹਨੂੰ ਬਾਲ ਦਿੱਤਾ ਗਿਆ।
ਕੀ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਕੁਛ ਨਹੀਂ ਲੱਗਦਾ ਵੀ ਇਹਨੂੰ ਇਨਸਾਫ ਚਾਹੀਦਾ ਮੈਨੂੰ ਬਸ। ਮੇਰੇ ਪੁੱਤ ਦੇ ਉੱਤੇ ਜਿਹੜਾ ਵਾਰਦਾਤ ਹੋਈ ਆ, ਇਹਦਾ ਮੈਨੂੰ ਇਨਸਾਫ ਚਾਹੀਦਾ। ਹਾਂ, ਇਹਨੂੰ ਜਲਦ ਤੋਂ ਸਖਤ ਤੋਂ ਸਖਤ ਸਜ਼ਾ ਚਾਹੀਦੀ ਆ। ਇਹਨੂੰ ਸਲਾਖਾਂ ਦੇ ਅੰਦਰ ਚਾਹੀਦਾ ਵਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇਹਦਾ ਪਰਿਵਾਰ ਚੁੱਕਣਾ ਚਾਹੀਦਾ, ਪੁਲਿਸ ਕੁਛ ਨਹੀਂ ਕਰਦੀ। ਫੇਰ ਹੀ ਉਹ ਪੇਸ਼ ਹੋਊਗਾ, ਉਹ ਪੇਸ਼ ਹੋਣਾ ਚਾਹੀਦਾ ਵਾ।
Subscribe to One India channel and never miss an update.